ਨਾਲੇ ਉੱਚੀ ਨਾ ਬੋਲ ਬੇਬੇ, ਮੇਰੀ ਗੱਲ ਸੁਣ, ਜਦੋਂ ਆ ਰਹੇ ਨੇ ਸਮਝ।
ਮੈਂ ਤੈਨੂੰ ਦੱਸਦੀ ਗੱਲ, ਸਾਡਾ ਢਿੱਡ ਮੱਚਿਆ ਪਿਆ ਗਾ। ਮੈਂ ਤੈਨੂੰ ਦੱਸਾਂ ਗੱਲ, ਸਾਡਾ ਢਿੱਡ ਨਹੀਂ ਮੱਚਿਆ ਪਿਆ।
ਬੇਬੇ ਕਦੀ ਕਦੀ ਰੁਪਈਏ ਮੋੜਦਾ ਤੂੰ ਬੋਲਣਾ ਕਰਾ।
ਇਹਨੇ ਚੱਕੀ, ਇਹਦੇ ਨਾਲ ਕੀ ਹਾਲ ਹੋ ਰਿਹਾ ਤੇਰੇ ਨਾਲ?
ਅੱਠ ਹਜ਼ਾਰ ਰੁਪਏ ਲੈ ਗਿਆ, ਦੱਸੋ ਯਾਰ।
ਲੈ ਕੇ ਪੈਸੇ ਲਾਓ ਵਿਚਾਰਾ ਅੱਧਾ ਬੰਦਾ ਗੱਲ।
ਬਣਾਉਣਾ ਉਹ ਸਾਨੇ ਹੈਗਾ। ਆਵਾਜ਼ ਐਮਸੀ ਸਾਹਿਬ ਕਿਵੇਂ ਜੀ, ਠੀਕ ਹੋ?
ਅਸੀਂ ਤਾਂ ਵਿਚਾਰੇ ਨੂੰ ਕਦੇ ਕਣਕ ਲੈ ਕੇ ਜਾਂਦੇ ਆ, ਕਦੇ ਕੁਛ ਲੈ ਕੇ ਜਾਂਦੇ ਆ, ਕਦੇ ਕੁਛ ਲੈ ਕੇ ਜਾਂਦੇ ਆ, ਕਿ ਚੱਕੀ ਇਹਦੇ ਕਹਿੰਦੀ ਬਤੇਰੇ ਕਹਿੰਦੇ ਲੈ।
ਆ ਬੰਦਾ ਅੱਠ ਅੱਠ ਹਜ਼ਾਰ ਰੁਪਏ ਲਈ ਜਾਂਦਾ ਹੈਗਾ। ਮੈਂ ਨਿਬੜ ਗਿਆ। ਇਹ ਅੱਠ ਅੱਠ ਹਜ਼ਾਰ ਰੁਪਏ ਲਈ।
ਇਹ ਕੀ ਗੱਲ ਹੈਗੀ?
ਸਾਡੀ ਸਰਟੀਫਿਕੇਟ ਬਣਵਾਉਣਾ ਦੀ ਇਹਨਾਂ ਤੋਂ ਅੱਠ
ਕਾਹਦੇ ਪੈਸੇ ਲੈ ਗਏ?
ਇਹਨੇ ਵਧੀਆ, ਇਹਨੇ ਸਾਡੇ ਨਾਲ ਉਹ ਕਰਕੇ ਗਏ ਨੇ।
ਹਜ਼ਾਰ ਰੁਪਇਆ ਕਰਾ ਦਿੱਤਾ, ਪੰਜ ਹਜ਼ਾਰ ਰੁਪਇਆ ਫੇਰ ਦਿੱਤਾ ਇਹਨੂੰ, ਅੱਠ ਹਜ਼ਾਰ ਰੁਪਏ ਦਿੱਤਾ ਇਹਨੂੰ। ਇਹ ਉਹ
ਤੁਹਾਨੂੰ ਪਤਾ ਸੀ ਕਿੱਥੋਂ ਮੈਂ ਗੋਹਾ ਕੂੜਾ ਕਰਕੇ ਕਿੱਥੋਂ ਦਿੱ- ਦਿੱਤੇ ਨੇ ਪੈਸੇ ਨੂੰ ਇਕੱਠੇ ਕਰਕੇ ਇਹਨੂੰ?
ਸੀਂਦ ਮੁਕਤ ਤਾਂ ਉਹ ਕਾ- ਕਾ- ਉਹ ਬਣਦਾ ਹੈਗਾ, ਸਰਟੀਫਿਕੇਟ ਬਣਦਾ ਹੈਗਾ।
ਕਿੱਥੋਂ ਨਹੀਂ ਦਿੱਤੇ ਮੈਂ ਪੈਸੇ ਇਕੱਠੇ ਕਰਕੇ?
ਭਗਵੰਤ ਭਗਵੰਤ ਮਾਨ ਤਾਂ ਕਹਿੰਦਾ ਕੋਈ ਪੈਸਾ ਨਾ ਦਿਓ ਕਿਸੇ ਨੂੰ।
ਫੇਰ ਸਾਨੂੰ ਕੀ ਪਤਾ ਸੀ ਇਹਨੇ ਠੱਗੀ ਸਾਡੇ ਨਾਲ ਕਿਵੇਂ ਮਾਰੀ ਹੈਗੀ, ਕਿਵੇਂ ਨਹੀਂ ਮਾਰੀ ਠੱਗੀ, ਸਾਨੂੰ ਕੀ ਪਤਾ ਸੀ ਵੀ ਸਾਡੇ ਨਾਲ ਇਹ ਐ ਚਾਰੂਗਾ ਸਾਨੂੰ ਇਹ। ਹਾਲੇ ਸਾਨੂੰ ਪੁੱਠਾ ਬੋਲਦਾ। ਮੇਰੇ ਭਾਈ ਨੂੰ ਕਿਹਾ, ਮੈਂ ਕਿਹਾ ਬਾਈ ਤੂੰ ਫੋਨ ਲਾਈ ਤੜਕੀ।
ਮੇਰੇ ਲਵੇ ਕਹਿੰਦੇ ਵੀ ਐਂ ਕਰਕੇ ਉਹ ਆ ਕੋਈ ਉਹਨਾਂ ਦੀ ਡੇਟ ਡੂਟ ਲੰਘੀ ਹੁੰਦੀ ਆ, ਕੋਈ ਪੰਦਰਾਂ ਵੀਹ ਦਿਨਾਂ ਦਾ ਪ੍ਰੋਸੈਸ ਹੁੰਦਾ।
ਠੀਕ ਹੈ।
ਮੈਨੂੰ ਇਹਦੇ ਬਾਰੇ ਪਤਾ ਨਹੀਂ। ਮੈਂ ਤਾਂ ਵੀਰੇ ਉਰੇ ਇਸ ਟਾਈਮ 'ਚ ਇੰਨਾ ਬਿਜੀ ਰਹਿਣਾ, ਮੈਂ ਉਰੇ ਅੱਠ ਨੌ ਵਜੇ ਜਾਣਾ।
ਕੋਈ ਤੁਹਾਡੇ ਨਾਲ ਬਾਹਰੋਂ ਤਾਂ ਨਹੀਂ ਬੰਦਾ ਜੁੜਿਆ ਹੋਇਆ ਇਸ ਕੰਮ ਦੇ ਵਿੱਚ? ਕਿਉਂਕਿ ਕਈ ਵਾਰ ਤੁਸੀਂ ਉਰੇ ਕਿਸੇ ਨਾਲ ਹੋਰ ਨਾਲ ਅਟੈਚਮੈਂਟ ਕਰਕੇ ਹੁੰਦੇ, ਉਹ ਤੋਂ ਬਣਵਾਉਂਦੇ ਹੋ ਤੁਸੀਂ।
ਵੀਰੇ ਸੁਣ ਤਾਂ ਵੀਰੇ ਸੁਣ ਤਾਂ ਲਓ, ਸੁਣ ਤਾਂ ਲਓ।
ਹੂੰ।
ਕੁਦਰਤੀ ਉਰੇ ਕਹਿੰਦਾ ਬੰਦਾ ਆ ਗਿਆ, ਸਮਝੋ।
ਹੂੰ।
ਇਹ ਮੈਨੂੰ ਕਹਿਣ ਲੱਗੇ ਮਹਾਂ ਜੀ ਵੀ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ। ਇਹ ਕਹਿੰਦੇ ਪਤਾ ਕਰ ਲਾ। ਕੁਦਰਤੀ ਅਚਨਚੇਤ ਤੇ ਜਿਵੇਂ ਕੋਈ ਕਸਟਮਰ ਉਹ ਹੁੰਦਾ, ਉਹ ਚਲੋ ਮੈਂ ਕੋਈ ਮੇਰੇ ਲਵੇ ਕੋਈ ਨੰਬਰ ਫੀਡ ਨਹੀਂ, ਉਹ ਕਹਿੰਦਾ ਯਾਰ ਮੈਂ ਕਰਾ ਦੂੰਗਾ।
ਕਿੰਨੇ ਪੈਸੇ ਲਏ ਤੁਸੀਂ ਸਾਰੇ?
ਚਲੋ ਜੋ ਵੀ ਆਪਾਂ ਨੇ ਵੀਰੇ ਆਪਾਂ ਨੇ ਪਾਤੇ, ਮੰਨ ਲਓ ਮੈਂ ਤੁਹਾਨੂੰ ਦਿਖਾ ਦਿੰਦਾ, ਆ ਦੇਖੋ, ਸਮਝੋ ਮੇਰੀ ਗੱਲ।
ਨਹੀਂ ਦਿਖਾ ਦਿਓ, ਚਲੋ ਕੋਈ ਨਹੀਂ। ਸਾਰੇ ਟੋਟਲ ਕਿੰਨੇ ਲਏ ਤੇ? ਟੋਟਲ ਪੈਸੇ ਕਿੰਨੇ ਲਏ ਤੇ ਆਪਾਂ ਨੇ?
ਟੋਟਲ ਜਿੰਨੇ ਇਹ ਕਹਿੰਦੇ ਨੇ ਗੱਲ ਉਹੀ ਆਪ ਆਪ ਆਪਾਂ ਸਾਰੇ ਦੇਤੇ ਵੀਰੇ, ਦੇਤੇ ਆਪਾਂ, ਸਮਝੋ ਮੇਰੀ ਗੱਲ।
ਅੱਠ ਹਜ਼ਾਰ ਰੁਪਏ ਕਹਿੰਦੇ ਨੇ, ਅੱਠ ਹਜ਼ਾਰ ਦੀ ਆ। ਵਾਪਸ ਕਰਤੇ ਇਹਨਾਂ ਨੂੰ?
ਹਾਂ, ਵਾਪਸ ਕਰ।
ਇਹ ਤਾਂ ਕਹਿੰਦੇ ਪੰਜ ਹਜ਼ਾਰ ਸਾਡੇ ਗੂਗਲ ਪੇ ਪਾਇਆ।
ਨਹੀਂ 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 ਵੀਰੇ, ਤੇਰੇ ਨਾਲ ਆਪ ਜਿੱਦਣ ਇਹ ਮੈਥੋਂ ਪ੍ਰੂਫ ਲੈ ਕੇ ਗਿਆ, ਸਮਝੋ ਮੇਰੀ ਗੱਲ, ਫਿਰ ਆਪਣੇ ਆਧਾਰ ਕਾਰਡ ਵੋਟ ਕਾਰਡ ਦੇ ਤੇ।
ਨਿਊ ਆਪਾਂ ਸਰਟੀਫਿਕੇਟ ਬਣਾ ਤਾਂ ਨਹੀਂ ਸਕਦੇ?
ਵੀਰੇ ਮੈਂ ਅਸਲ ਕਹਿੰਦਾ ਕੀ ਆ, ਮੈਂ ਤੇ ਇਹ ਕੰਮ ਦਾ ਵੀਰੇ ਆਸ ਵੀਰੇ ਮੈਂ ਤੇਰੇ ਨਾਲ ਐਗਰੀ ਨਹੀਂ ਆ, ਮੈਂ ਇਹ ਕੰਮ ਦਾ ਟਰਸਟ ਲੈਂਦੀ ਨਹੀਂ।
ਨਹੀਂ ਉਹ ਹੈ, ਚਲੋ ਤੁਹਾਡਾ ਕੰਮ ਦਾ ਪਤਾ ਕੀ ਹੈ। ਫਿਰ ਇਹ ਆਪਾਂ ਪੈਸਾ ਕਾਹਤੋਂ ਲਏ ਉਹਨਾਂ ਤੋਂ?
ਅਸਲ ਕਹਿੰਦਾ ਕੀ ਹੋਇਆ ਜੀ ਮੇਰੇ ਲਵੇ
ਤੁਸੀਂ ਆਨਲਾਈਨ ਪੈਸੇ ਪਵਾ ਲਏ, ਬਾਕੀ ਉਹ ਵੀ ਗੂਗਲ ਪੇ ਕਰਾ ਲਏ ਪੈਸੇ।
ਜੋ ਯਾਰ ਸੁਣ ਵੀਰੇ, ਸੁਣ ਤਾਂ ਲਓ, ਮੈਂ ਉਰੇ ਅੱਠ ਵਜੇ ਜਾਂਦਾ।
ਹੁਣ ਇਹਨਾਂ ਨੇ ਰੌਲਾ ਕਾਹਤੋਂ ਪਾਇਆ ਕਿ?
ਰੋੜਾ ਰੋਲਾ ਕੀ, ਇਹ ਮੈਨੂੰ ਆ ਕੇ ਕਹਿੰਦੇ ਕਹਿੰਦੇ ਵੀ ਤੂੰ ਮੈਨੂੰ ਸਰਟੀਫਿਕੇਟ ਦੇ।
ਹਾਂ,
ਚਲੋ ਜਦੋਂ ਇਹਨਾਂ ਨੇ ਜਵਾਬ ਦਿੱਤਾ ਵੀਰੇ, ਆਪਾਂ ਨੇ ਜਵਾਬ ਦਿੱਤਾ।
ਤੁਸੀਂ ਪੈਸੇ ਵਾਪਸ ਕਰੋ।
ਹਾਂ, ਚਲੋ ਇਹ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਜਿਹੜੇ ਜਿਹੜੇ ਖਾਤੇ 'ਚ ਇਹਨਾਂ ਨੇ ਪੈਸੇ ਪਾਏ ਤੇ ਆਪਾਂ ਨੇ ਉਹ ਖਾਤੇ 'ਚ ਪੈਸੇ ਵਾਪਸ।
ਇਹ ਬਸ ਇਹੀ ਚੱਕਰ ਹੈ ਜੀ। ਅਸੀਂ ਤਾਂ ਉਹ ਕਰਦੇ ਤੇ ਆਪਣਾ ਵੀ ਸਰਟੀਫਿਕੇਟ ਬਣ ਜਾਂਦਾ ਬੁੱਢੀ ਦਾ, ਵੀ ਜ਼ਮੀਨ ਨੌ ਲੱਗ ਜੂਗੀ ਮੇਰੇ।
ਕਿੰਨਾ ਦੀ ਡੈਥ ਹੋ ਗਈ ਸੀ? ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਪਿਆਰੀ ਹੈ ਜੀ ਨੌ ਉਹਦਾ।
ਕੀ ਲੱਗਦਾ ਤੁਹਾਡੇ?
ਮੇਰੇ ਬੀਬੀ ਦੀ ਜੀ ਉਹ।
ਅੱਛਾ ਜੀ, ਕਦੋਂ ਡੈਥ ਹੋਈ, ਕਿਹੜੀ ਤਰੀਕ?
ਉਹਦੀ ਆਪਣੇ ਜੀ ਸਤਾਈ ਤਰੀਕ ਨੂੰ।
ਦੋ ਹਜ਼ਾਰ ਪੱਚੀ ਚ?
ਦੋ ਹਜ਼ਾਰ ਪੱਚੀ 'ਚ ਸਤਾਈ ਤਰੀਕ ਨੂੰ ਡੈਥ ਹੋਈ ਸੀ ਜੀ।
ਹਾਂ। ਜੀ।
ਤੇ ਜੀ ਬਸ ਉਦੋਂ ਬਾਅਦ ਮੈਂ ਅਸੀਂ ਸੋਚਿਆ ਵੀ ਚੱਲ ਹੁਣ ਮਹੀਨਾ ਲੰਘ ਗਿਆ, ਵੀ ਅਸੀਂ ਜਾ ਕੇ ਮਾਂ ਚੱਲ ਕਚਹਿਰੀਆਂ 'ਚ ਵਗ ਚੱਲਦੇ ਹਾਂ। ਉੱਥੇ ਜਾ ਕੇ ਤੇ ਉਹਦੇ ਲਵੇ ਗਏ ਅਸੀਂ ਤੇ ਜਾ ਕੇ ਉਹ ਪੁੱਛਿਆ ਸੀ ਵੀ ਰਜਿਸਟਰੀ ਨੌ ਕਰਵਾਉਣੀ ਹੈ। ਉਹ ਕਹਿਣ ਲੱਗੇ ਵੀ ਜਾਤੀ ਸਰਟੀਫਿਕੇਟ ਕਾ ਉਹਦਾ ਸਰਟੀਫਿਕੇਟ ਬਣਵਾ ਕੇ ਲਿਆਓ। ਫਿਰ ਮਾ ਬਿਰਧ ਜਿਹੜੀ ਮਾਤਾ ਮਰ ਗਈ।
ਤੇ ਅਸੀਂ ਕਹਿੰਦਾ ਵੀ ਅਸੀਂ ਕਿਹਾ ਵੀ ਚੱਲ ਤੁਸੀਂ ਬਣਾ ਦਿਓ ਤਾਂ ਅੱਠ ਹਜ਼ਾਰ ਰੁਪਇਆ ਖਰਚਾ ਲੱਗੂਗਾ। ਆਹ ਗੱਲ ਹੋਈ ਸੀ।
ਮੰਗੇ ਕਿੰਨੇ ਦੇ ਉਹਨਾਂ ਨੇ?
ਮੰਗੇ ਅੱਠ ਹਜ਼ਾਰ ਰੁਪਏ ਬਾਬੂ ਜੀ ਨੇ।
ਅੱਛਾ ਜੀ।
ਹਾਂ, ਅੱਠ ਹਜ਼ਾਰ ਰੁਪਏ ਮੰਗਿਆ ਸੀ ਅਤੇ ਅਸੀਂ ਪੰਜ ਤਿੰਨ ਹਜ਼ਾਰ ਰੁਪਇਆ ਦੇ ਤਾ। ਤਿੰਨ ਹਜ਼ਾਰ ਦੇ ਕੇ ਅਤੇ ਪੰਜ ਹਜ਼ਾਰ ਰੁਪਇਆ ਗੂਗਲ ਪੇ ਕਰਾਇਆ।
ਕਿਹਦੇ ਨੰਬਰ ਤੋਂ ਕਰਿਆ ਗੂਗਲ ਪੇ ਤੁਸੀਂ?
ਅਸੀਂ ਜੀ ਪ੍ਰਾਹੁਣਾ ਆਪਣਾ, ਉਹ ਵੀ ਫਤਿਹਗੜ੍ਹ ਨੇ, ਫਤਿਹਗੜ੍ਹ।
ਕਿੱਥੇ ਰਹਿੰਦੇ ਨੇ ਉਹ? ਅੱਛਾ, ਉਹਦੇ ਨਾਲ ਸੀ ਤੁਹਾਡੇ ਉਹ?
ਹਾਂ, ਉਹਦੇ ਨਾਲ ਸੀ ਮੇਰੇ।
ਅੱਛਾ ਜੀ।
ਹਾਂ, ਉਹਨਾਂ ਨੇ ਉਹਨੂੰ ਕਹਿ ਕੇ ਗਿਆ ਵੀ ਮੈਂ ਤੁਹਾਡੇ ਗੂਗਲ ਪੇ ਕਰਾ ਦਿੰਦਾ, ਤੁਸੀਂ ਨੰਬਰ ਦੇ ਦਿਓ ਮੈਨੂੰ। ਉਹਨਾਂ ਨੇ ਨੰਬਰ ਦਿੱਤਾ। ਫਿਰ ਆਪਦਾ ਨੰਬਰ ਵੀ ਨਹੀਂ ਹੈਗਾ, ਉਹਦੇ ਘਰ ਵਾਲੀ ਦਾ ਨੰਬਰ ਹੈ।
ਕਿਹਦੇ ਨੰਬਰ 'ਤੇ ਪਵਾਏ ਨੇ ਇਹਨਾਂ ਨੇ ਪੈਸੇ?
ਉਹਦੇ ਨਾਲ ਉਹਦੇ ਘਰ ਵਾਲੀ 'ਚ।
ਜਿਹੜਾ ਸਟਾਂਪ ਭਰੋਸਾ ਉਹਨਾਂ ਨੇ ਆਪਦੇ ਘਰ ਵਾਲੀ ਦੇ ਨੰਬਰ 'ਤੇ ਪਵਾਏ।
ਹਾਂ ਜੀ, ਉਹਦੇ ਉਹਦੇ ਆਪਦੇ ਘਰ ਵਾਲੀ ਦੇ ਫੋਨ 'ਚ ਪੈਸੇ ਗਏ ਨੇਗੇ।
ਹੂੰ।
ਬਸ ਆਹ ਗੱਲ ਸੀ ਜੀ, ਹੋਰ ਤਾਂ ਕੋਈ ਨਾ, ਕੋਈ ਨਹੀਂ ਬਣਿਆ ਜੀ।
ਹੁਣ ਤੁਹਾਡਾ ਸਰਟੀਫਿਕੇਟ ਬਣ ਗਿਆ? ਕੀ ਲਾ ਰਹੇ ਕੀ?
ਦੋ ਤਿੰਨ ਦਿਨ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ, ਸਾਡੇ ਵਾਰਡ ਨੰਬਰ ਗਿਆਰਾਂ ਦੇ ਮੇਰੇ ਵਾਰਡ ਦੇ ਵਸਿੰਦੇ ਨੇ, ਹੈਂਡੀਕੈਪਟ, ਇਹਨਾਂ ਦੀ ਇੱਕ ਮਾਤਾ ਦੀ ਡੈਥ ਹੋ ਗਈ ਸੀ। ਜਦੋਂ ਮੈਨੂੰ ਪਤਾ ਲੱਗਾ, ਇਹ ਕਹਿੰਦੇ ਵੀ ਅਸੀਂ ਨੇ ਇੱਕ ਅਸ਼ਟਾਮ ਫਰੋਸ਼ ਹੈ ਜਨਕ ਰਾਜ ਦੇ ਨਾਮ ਤੇ, ਵੀ ਅਸੀਂ ਉਹਨਾਂ ਨੂੰ ਨਾ ਮੌਤ ਦਾ ਸਰਟੀਫਿਕੇਟ ਬਣਾਉਣ ਦੇ ਵਿੱਚ ਅੱਠ ਹਜ਼ਾਰ ਰੁਪਏ ਦਿੱਤਾ, ਪੰਜ ਹਜ਼ਾਰ ਰੁਪਏ ਇਹਨਾਂ ਨੇ ਗੂਗਲ ਪੇ ਕਰਿਆ ਤੇ ਤਿੰਨ ਹਜ਼ਾਰ ਰੁਪਏ ਕਹਿੰਦੇ ਨਗਦ ਦਿੱਤਾ। ਤੇ ਅੱਜ ਨਾ ਤਾਂ ਇਹਨਾਂ ਨੂੰ ਮੌਤ ਦਾ ਸਰਟੀਫਿਕੇਟ ਮਿਲ ਰਿਹਾ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੌਤ ਦਾ
ਨਹੀਂ, ਮੌਤ ਦਾ ਸਰਟੀਫਿਕੇਟ ਲੱਗਣ ਵਾਸਤੇ ਪੈਸੇ ਲ- ਲੈਤੇ ਜਾਂਦੇ ਨੇ ਜੀ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ।
ਬਿਲਕੁਲ ਬਾਈ ਜੀ, ਪੈਸਾ ਲੈਣਾ ਨਾ ਲੈਣਾ ਉਹ ਬਾਅਦ ਦੀ ਗੱਲ ਆ, ਇਹ ਮੌਤ ਦਾ ਸਰਟੀਫਿਕੇਟ ਨਹੀਂ ਬਣਾ ਸਕਦਾ। ਐਮਸੀ ਨੇ ਰਿਪੋਰਟ ਕਰਨੀ ਆ ਤੇ ਕਮੇਟੀ ਨੇ ਸਰਟੀਫਿਕੇਟ ਬਣਾਉਣਾ, ਇੱਕ ਵੀ ਰੁਪਈਆ ਨਹੀਂ ਲੱਗਣਾ ਮੌਤ ਦੇ ਸਰਟੀਫਿਕੇਟ ਦਾ।
ਹੂੰ।
ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਬੈਠੇ ਲੁੱਟੀ ਜਾਂਦੇ ਆ ਇਹ।
ਮੇਰੇ ਵਾਰਡ ਤੇ ਪ੍ਰਗਟ ਜੀ ਦੇ ਵਾਰਡ ਚ ਨੇਗੇ ਜੀ ਇਹ। ਇਹਨਾਂ ਨੇ ਦੀ ਮਾਤਾ ਐਕਸਪਾਇਰ ਹੋ ਗਈ ਸੀ ਜੀ।
ਕੌਣ ਨੇ ਬੰਦੇ ਇਹ? ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਜੰਟਾ ਨਾਮ ਹੈ ਜੀ।
ਅੱਛਾ ਜੀ।
ਇਹਨਾਂ ਦੀ ਮਾਤਾ ਦਾ ਨਾਮ ਸੀ ਪਿਆਰੀ ਕੌਰ, ਤੇ ਇਹਨਾਂ ਦੀ ਮਾਤਾ ਐਕਸਪਾਇਰ ਹੋ ਗਈ ਸੀ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਡੈਥ ਸਰਟੀਫਿਕੇਟ ਬਣਾਉਣਾ ਸੀਗਾ। ਇਹ ਤਹਿਸੀਲ ਚ ਆਇਆ ਕੋਈ ਜਨਕ ਰਾਜ ਹੈਗਾ ਜੀ।
ਹਾਂਜੀ।
ਉਹਨਾਂ ਨੇ ਇਹਨੂੰ ਕਿਹਾ ਵੀ ਕਿੰਨੇ ਕੁ ਪੈਸੇ ਲੱਗਣਗੇ। ਇਹਨਾਂ ਤੋਂ ਜੀ ਉਹਨਾਂ ਨੇ ਅੱਠ ਹਜ਼ਾਰ ਰੁਪਏ ਲੈ ਲਏ ਜੀ, ਜਦ ਕਿ
ਇਹ ਜਨਕ ਰਾਜ ਜਨਕ ਰਾਜ ਆਪ ਬੈਠਦਾ ਸੀ?
ਜਨਕ ਰਾਜ ਆਪ ਨੇ ਉਹਨਾਂ ਦੇ ਬੇਟੇ ਬੈਠਦੇ ਨੇ ਜੀ। ਤੇ ਇਹਨਾਂ ਨੇ ਅੱਠ ਹਜ਼ਾਰ ਰੁਪਏ ਇਹਨਾਂ ਨੇ ਦਿੱਤਾ ਜੀ ਇਹਨਾਂ ਨੂੰ, ਜਦ ਕਿ ਉਹਦਾ ਕੋਈ ਅਧਿਕਾਰ ਨਹੀਂ ਹੈਗਾ।
ਹੂੰ।
ਉਹ ਜਿਹੜੀ ਸਰਟੀਫਿਕੇਟ ਬਣਾਉ ਉਹ ਐਮਸੀ ਨੇ ਰਿਪੋਰਟ ਕਰਨੀ ਹੈਗੀ।
ਹੂੰ।
ਉਹ ਸਾਡੇ ਜਿਹੜੇ ਨਗਰ ਪੰਚਾਇਤ ਨੇ ਉੱਥੇ ਉਹਨਾਂ ਨੇ ਬਣਾਉਣਾ ਜੀ। ਇਹਨਾਂ ਨੇ ਇਹ ਅੱਠ ਹਜ਼ਾਰ ਰੁਪਏ ਸਰਟੀਫਿਕੇਟ ਦਾ ਲੈ ਗਈ, ਡੈਥ ਸਰਟੀਫਿਕੇਟ ਦਾ ਜੀ।
ਅੱਠ ਹਜ਼ਾਰ ਰੁਪਏ ਕਾਹਤੋਂ ਲੈ ਗਏ? ਦੋ ਨੰਬਰ 'ਚ ਲੈ ਗਏ?
ਦੋ ਨੰਬਰ 'ਚ ਜੀ। ਖਬ- ਪਤਾ ਨਹੀਂ ਜੀ ਆਪਾਂ ਨੂੰ ਕਿੰਨੇ ਕਿੰਨੇ ਤੋਂ ਲੈਂਦੇ ਹੋਣੇ ਪਹਿਲਾਂ ਜੀ।
ਮੁੱਖ।
ਹਾਂਜੀ, ਸਾਨੂੰ ਇਹ ਕੰਪਲੇਂਟ ਪ੍ਰਾਪਤ ਹੋਈ ਹੈ। ਗੁਰਜੰਟ ਸਿੰਘ ਜੋ ਦਿੜਬਾ ਵਾਸੀ ਹੈਗਾ, ਉਸਨੇ ਕੰਪਲੇਂਟ ਦਿੱਤੀ ਹੈ ਕਿ ਗੁਲਸ਼ਨ ਕੁਮਾਰ ਨਾਮਕ ਵਿਅਕਤੀ ਨੇ ਉਸ ਤੋਂ ਉਸਦੀ ਮਾਤਾ ਦੇ ਡੈਥ ਸਰਟੀਫਿਕੇਟ ਬਣਾਉਣ ਲਈ ਅੱਠ ਹਜ਼ਾਰ ਰੁਪਏ ਲਏ ਹੈਗੇ ਹੈ। ਸੋ ਅਸੀਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹੈਗੇ ਹਾਂ ਤੇ ਜਿਹੜਾ ਗੁਲਸ਼ਨ ਕੁਮਾਰ ਹੈ, ਉਸ ਨੂੰ ਵੀ ਅੱਜ ਅ, ਦਫ਼ਤਰ 'ਚ ਹਾਜ਼ਰ ਹੋਣ ਲਈ ਕਿਹਾ ਹੈਗਾ। ਸੋ ਅਸੀਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਕੇ ਜੋ ਵੀ ਅ, ਅ, ਕਾਰਵਾਈ ਹੋਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਅ, ਵਿਰੁੱਧ ਨਿਯਮਾਂ ਅਨੁਸਾਰ ਅਸੀਂ ਕਾਰਵਾਈ ਕਰਾਂਗੇ।